ਪੰਜਾਬੀ ਗਾਇਕ ਮਨਕੀਰ ਤੌਲ ਫਿਰ ਡੇਰਾ ਬਾਬਾ ਨਾਨਕ ਪਹੁੰਚੇ ਪਿੰਚਾਪੁਰ ਜਾਜਨ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਨੇ ਇਸ ਇਲਾਕੇ ਦੇ ਹਰ ਪੀੜਤ ਦੀ ਮਦਦ ਲਈ ਗਲੋਬਲ ਮਿਸ਼ਨ ਨੂੰ 10 ਟਰੈਕਟਰ ਦਿੱਤੇ ਸਨ ਅਤੇ ਹੋਰ ਟਰੈਕਟਰ ਲਗਾਤਾਰ ਸੇਵਾ ਕਰਦੇ ਰਹਿਣਗੇ ਅਤੇ ਜੇਕਰ ਕਿਸੇ ਹੋਰ ਸੰਸਥਾ ਕਿਸਾਨ ਨੂੰ ਲੋੜ ਹੋਵੇ ਤਾਂ ਉਹਨਾਂ ਨੂੰ ਵੀ ਟਰੈਕਟਰ ਦਿੱਤੇ ਜਾਣਗੇ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਕਿ ਇਸ ਸਮੇਂ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਛੋਟੇ ਕਿਸਾਨਾਂ ਦੇ ਕਰਜ਼ੇ ਮਾਫ਼ ਕੀਤੇ ਜਾਣ ਅਤੇ ਉਹਨਾਂ ਦੀ ਵੱਦ ਤੋਂ ਵੱਧ ਮਦਦ ਕੀਤੀ ਜਾਵੇ ਮਨਕੀਰ ਤੌਲਖ ਨੇ ਕਿਹਾ ਕਿ ਉਹ ਹਰ ਉਸ ਘਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸਨ ਜਿੱਥੇ ਹੜ੍ਹ ਪੀੜਤ ਦੇ ਨਾਲ ਨੁਕਸਾਨ ਹੋਇਆ ਹੈ ਪੰਜਾਬ ਨੂੰ ਕਿਸੇ ਵੀ ਨੁਕਸਾਨ ਦੀ ਪਰਵਾਹ ਨਹੀਂ ਅਤੇ ਅੱਜ ਮੈਂ ਵਿਸ਼ਵਾਸ ਨਾਲ ਕਹਿਣਾ ਹੈ ਕਿ 1 ਮਹੀਨੇ ਵਿੱਚ ਪੰਜਾਬ ਦੀ ਜ਼ਿੰਦਗੀ ਫਿਰ ਆਮ ਹੋ ਜਾਵੇਗੀ ਅਤੇ ਇਹ ਸਾਰੇ ਪੰਜਾਬੀ ਪੰਜਾਬ ਦੇ ਸਾਰੇ ਨੁਕਸਾਨ ਨੂੰ ਭੁੱਲਣਗੇ ਅਤੇ ਫਿਰ ਤੋਂ ਮਜ਼ਬੂਤ ਹੋਣਗੇ। ਗਲੋਬਲ ਪਾਜੀ ਨੇ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈ। ਅਸੀਂ ਗਲੋਬਲ ਸਿੱਖ ਸੰਸਥਾ ਹੈ। ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਲੇ ਆ। ਉਸ ਤੋਂ ਬਾਅਦ ਬਾਬਾ ਜੀ ਕੁਰੀ ਵਾਲੇ ਸੰਤਾਂ ਨੂੰ ਆਹਾਰੇ ਪੈਸਾ ਇਹਨਾਂ ਦੀ ਸੰਸਥਾ ਹੈ ਜੀ ਵੀ ਆਪਣੀ ਗਲੋਬਲ ਸਿੱਖ ਤੇ ਉਸ ਤੋਂ ਬਾਅਦ ਜਿਵੇਂ 10 ਟਰੈਕਟਰਾਂ ਨੂੰ ਦੇ ਕੇ ਚੱਲੇ ਆ 10 ਟਰੈਕਟਰ ਕੁਰੀ ਵਾਲੇ ਬਾਬੇ ਬਹੁਤ ਗਰਾਉਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇਗੇ ਵੱਲੋਂ ਜਿੱਥੇ ਜਿੱਥੇ ਲੋੜ ਆ ਪਹਿਲਾਂ ਤਾਂ ਕੱਲੇ ਮਾਝੇ 'ਚ ਲੋੜ ਸੀ ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ ਉਧਰ ਵੀ ਬੰਗ ਟੁੱਟ ਗਿਆ ਸੋ ਅਸੀਂ ਆਪ ਦੇ ਵੱਲੋਂ ਜੀ ਜਿੰਨੀ ਸਾਨੂੰ ਮਤਿਆ ਨਾ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਕਿ ਅਸੀਂ ਉਸ ਹਿਸਾਬ ਨਾਲ ਆਪਦਾ ਜਲਦੀ ਨੈਕਸਟ ਨੈਕਸਟ ਸਟੈਪ ਆਈ ਹੈ ਜੀ ਅੱਜ ਅਸੀਂ ਸੇਵਾ ਕਰਤੀ ਰਾਵਾਂਗੇ ਫਿਰ ਹੋਣੇ ਉਹਦਾ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਆਂ ਆਪਦੇ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਆ ਸਲੂਟ ਕਰਦੇ ਆਂ ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਡਰਟ ਆਈ ਆ ਨਾਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪ ਇਹ ਹੱਕ ਦੀ ਕਮਾਈ ਆ ਮਿਹਨਤਾਂ ਦੀ ਜੇ ਤੁਹਾਤਾਂ ਨੂੰ ਜਾਗ ਜਾਗ ਠੀਕ ਆ 4 400 ਮੀਟਰ ਕਿਲੋਮੀਟਰ ਸਫਰ ਕਰਕੇ ਠੀਕ ਆ ਗਾ ਗਾ ਕੇ ਐਕਟਿੰਗ ਕਰ ਕਰਕੇ ਆਉਦੀ ਹੱਕ ਦੀ ਕਮਾਈ ਹੈ ਐ ਕਿਵੇਂ ਕਿਸੇ ਨੂੰ ਹਨਾ ਐਨੇ ਤਾਂ ਭਾਜੀ ਅਸੀਂ ਵੀ ਜੱਟ ਜਿਨੀ ਦਾਣ ਆ ਅਸੀਂ ਕਿ ਕਿਸੇ ਕਮਾਇਆ ਦਬਣ ਵਾਲੇ ਨਹੀਂ ਹੈਗੇ ਠੀਕ ਹੈ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਆ ਸਾਡੇ ਅੱਖਾਂ 'ਚ بڑے ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਆ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀਆਂ ਦੇ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਆ ਜਿੰਨੇ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਮੁੰਨ ਹਾਲੇ ਜਿਆ ਸਮਾਪਤਿਆ ਉਸ ਹਿਸਾਬ ਨਾਲ ਅਸੀਂ ਭਾਈ ਜੀ ਦੀ ਸੇਵਾ ਕਰ ਰਹੇ ਸੇਵਾ ਜਰਕਾਰਾਂ ਵੀ ਪਾਈਆਂ ਜਾ ਰਹੀਆਂ ਹੈ ਭਾਈ ਜੀ ਕੋਈ ਰਿਕਾਵਟ ਨਹੀਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਜੀ ਕਿਹਾ ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਆ ਉਹ ਹਮੇਸ਼ਾ ਸਾਡੇ ਅੰਗ ਸੰਗ ਸਾਈ ਨੇ ਸਾਨੂੰ ਕਿਸੇ ਰਿਕਾਵਟ ਦਾ ਕੋਈ ਫਰਕ ਨਹੀਂ ਪੰਜਾਬ ਦੀ ਯਾਦ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਹਿ ਪੰਜਾਬ ਨੂੰ ਜਿਵੇਂ ਅਸੀਂ ਮਤ ਕਰ ਰਹੇ ਆ ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪਦਾ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦਊਂਗਾ ਇਹ 15 ਦਿਨ ਚਲੋ ਮੈਂ ਗਾਦੇ ਕਹਿਦੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਈਗਾ ਪੰਜਾਬ ਕਿਸੇ ਤੋਂ ਨਾ ਕਦੇ ਡਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ ਚ ਜਾਜਾ ਸੇਵਾ ਕੀਤੀ ਆ ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਖਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਛੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ ਇਹ ਗੱਲਾਂ ਹੀ ਹੋਣੀਆਂ ਐ ਪੰਜਾਬ ਠੀਕ ਹੈ ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਾਇਆ ਸੋ ਜਿਹੜੇ ਛੋਟੇ ਜ਼ਿੰਮੇਦਾਰ ਆ ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਕਿ ਮੇਰੇ ਐਸਾ ਵੱਡੇ ਭਰਾ ਨੇ ਉਹ ਵੀ ਉਹ ਮਾਫ਼ ਕੀਤਾ ਜੀ ਡੇਰਾ ਬਾਬਾ ਨਾਨਕ ਤੋਂ ਮੈਂ ਮਨਦੀਪ ਕੋ